ਇਹ ਤੁਹਾਨੂੰ ਪਤਾ ਹੀ ਆ ਜਿਹਨਾਂ ਤੋਂ ਇਹ ਟੈਕਨੀਕ ਨੂੰ ਆਪਾਂ ਕਿਹਾ ਸੀਗਾ ਵੀ ਤੁਸੀਂ ਇੰਪਲੀਮੈਂਟ ਕਰਾਓ 5 ਫੁੱਟ ਦੇ ਉੱਤੇ ਜਿਹੜਾ ਗੰਨਾ, ਤੇ ਤੁਸੀਂ ਜਾਣਦੇ ਹੀ ਆ ਭਾਜੀ ਉਹਨਾਂ ਦਾ ਨਾਂ, ਆਪਾਂ ਤਾਂ ਚਲੋ ਰੋਮੀ ਭਾਜੀ ਕਹਿੰਦੇ ਆ, ਤੇ ਵੈਸੇ ਤਾਂ ਕਮਲਜੀਤ ਸਿੰਘ ਜਿਹੜੇ ਹੈਗੇ ਆ ਇਹ। ਤੇ ਅੱਜ ਫਿਰ ਇਹਨਾਂ ਦੇ ਖੇਤਾਂ 'ਚ ਆਏ ਆ। ਪਹਿਲਾਂ ਤੁਹਾਨੂੰ ਆਪਾਂ ਅੱਖਾਂ ਦਿਖਾਈਆਂ ਸੀਗੀਆਂ, ਅੱਖਾਂ ਲਾਈਆਂ ਦਿਖਾਈਆਂ ਸੀਗੀਆਂ, ਤੇ ਅੱਜ ਦੇਖ ਕੇ ਇਦਾਂ ਲੱਗਦਾ ਕਿ ਸਾਨੂੰ ਇਹਨਾਂ ਨੇ ਲਿਫਾਫਿਆਂ 'ਚ ਲਾ ਕੇ ਦੇ ਤੇ ਆਪ ਅੱਖਾਂ ਲਾ ਲਈਆਂ, ਤੇ ਇਹਨਾਂ ਦਾ ਬੈਟਰ ਆ, ਸਾਡਾ ਇੰਨਾ ਵਧੀਆ ਨਹੀਂ ਹੈਗਾ। ਇਹ ਭਾਜੀ ਤੁਸੀਂ ਇਹ ਦੱਸੋ ਕਿ ਤੁਹਾਡੇ ਤਾਂ ਹੈਗੇ ਯਾਰਡ ਘੱਟੋ ਘੱਟ ਟਿੱਲਰ 15, 10 15, ਤਾਂ ਸਾਡੇ ਹੈਗੇ ਆ 7 8, ਤੇ ਟੈਕਨੀਕ ਕਿਹੜੀ ਵਧੀਆ, ਡਾਇਰੈਕਟ ਅੱਖ ਲਾਉਣੀ ਤਾਂ?
ਤੁਹਾਡੇ ਜਿਹੜੀ ਆ, ਤੁਸੀਂ ਪਹਿਲਾਂ ਝੋਨਾ ਨਹੀਂ ਲਿਆ? ਉਹਦੇ ਪੈਸੇ ਵੱਟੇ।
ਹਾਂਜੀ, ਝੋਨਾ ਲੈ ਲੈ। ਅੱਛਾ, ਠੀਕ ਆ।
ਅਸੀਂ ਝੋਨਾ ਥੋੜੀ ਲਾਇਆ ਸੀ।
ਨਹੀਂ ਲਾਇਆ ਤਾਂ ਸੇਮ ਟਾਈਮ 'ਚ ਹੀ ਆ, ਲਗਭਗ 15-20 ਦਿਨ ਦਾ ਹੀ ਫਰਕ ਆ।
ਨਹੀਂ ਨਹੀਂ ਨਹੀਂ, ਉਹ ਸਾਹਮਣੇ ਇੱਕ ਇਹ ਇਹਦੀ ਇਹ ਲੱਗਣੀ ਆ ਵਰਟੀਕਲ, ਇਹ ਸਿੱਧੀ ਡਾਇਰੈਕਟ।
ਹਾਂ। ਅੱਛਾ, ਕਿਹੜੇ ਮਹੀਨੇ ਲਾਇਆ ਸੀ ਆਪਾਂ ਇਹ ਵਾਲਾ ਤੁਸੀਂ?
ਸੱਤਵੇਂ ਆ, ਨਹੀਂ, ਨੌਵੇਂ ਚੜ੍ਹਦੇ ਚ।
ਨਹੀਂ, ਨੌਵੇਂ 'ਚ ਤੁਸੀਂ ਲਾਇਆ ਸੀ, ਸਤੰਬਰ 'ਚ।
ਹਾਂ ਹਾਂ,
ਉਸ ਤੋਂ ਬਾਅਦ ਪਨੀਰੀ ਪਾਉਣੀ ਸ਼ੁਰੂ ਕਰਤੀ ਸੀ ਥੋੜੇ ਦਿਨਾਂ ਬਾਅਦ, 15 ਦਿਨਾਂ,
ਨਾਲ ਹੀ ਉਹਦੇ ਨਾਲ ਹੀ ਪਨੀਰੀ ਪਾਉਣੀ ਸ਼ੁਰੂ ਕਰਤੀ ਸੀ 2-4 ਦਿਨ ਬਾਅਦ।
2-4 ਦਿਨ ਬਾਅਦ।
ਹਾਂ,
ਤੇ ਜਿਹੜੀ ਤੁਸੀਂ ਸਿੱਧੀ ਅੱਖ ਲਾਈ ਆ, ਤੇ ਇਹਦੇ ਤਾਂ ਟਿੱਲਰ ਬਹੁਤ ਜ਼ਿਆਦਾ ਹੀ ਆ ਹਰ ਖੇਤ ਦੇ ਵਿੱਚ ਪੂਰੇ ਦਾ ਦੇਖਿਆ ਜਾਵੇ ਕਿੰਨੇ।
ਮਸਲਾ ਇਹਦਾ ਇਹ ਆ ਕਿ ਸਿੱਧੀ ਅੱਖ ਦੇ ਨਾਲ ਇਹਨੂੰ ਜ਼ਮੀਨ ਦੇ ਵਿੱਚੋਂ ਮਿਲਣਾ ਸਾਰੇ ਇਹਨੂੰ ਜੋ ਵੀ ਇਹਨੂੰ ਤੱਤ ਚਾਹੀਦੇ ਆ ਜ਼ਮੀਨ।
ਨਹੀਂ, ਹੋਰ ਵੀ ਕੁਝ ਕੀਤਾ ਕਿ ਇਕੱਲਾ ਸਿਰਫ ਅੱਖ ਲਾਈ ਆ, ਕੁਝ ਕੱਟ ਵੱਢ ਕੀਤਾ?
ਨਹੀਂ ਨਹੀਂ, ਹੋਰ ਕੁਛ ਨਹੀਂ, ਬਸ ਜਿੱਦਾਂ ਲਿਫਾਫਿਆਂ 'ਚ ਲਾਈ ਦੀ ਉਦਾਂ ਹੀ ਅਸੀਂ ਇੱਥੇ ਲਾਈ ਦੀ।
ਤੇ ਫਿਰ ਇੰਨਾ ਜ਼ਿਆਦਾ ਟਿੱਲਰ ਤੇ
ਇੰਨਾ ਗਰੋਥ ਟਿੱਲਰ, ਹੁਣ ਇਹਦਾ ਟਾਈਮ ਕਿੰਨਾ ਹੋ ਗਿਆ ਲੱਗੇ ਨੂੰ? ਉਹ 1-1.5 ਮਹੀਨਾ, 2 ਮਹੀਨੇ ਬਾਅਦ ਲੱਗੇ।
ਨਹੀਂ, ਫਿਰ ਅਕਸਰ ਸੀਗਾ ਤਾਂ ਬੂਟਾ, ਉਹ ਚੋਂ ਇੰਨੇ ਟਿੱਲਰ ਕਿਉਂ ਨਹੀਂ?
ਮਿੱਟੀ ਇਹ ਲੱਗਾ ਹੀ ਮਿੱਟੀ ਦੇ ਵਿੱਚ ਆ। ਇਹਨੇ ਆਪਣੇ ਬਣਾਉਣਾ ਆ, ਉਹਨੇ ਆਪਣਾ ਬਣਾਉਣਾ।
ਅੱਛਾ,
ਉਹਨੇ ਤਾਂ ਸਿਰਫ ਸਾਨੂੰ ਇੱਕ ਪੌਦਾ ਦੇਣਾ ਤਿਆਰ ਕਰਕੇ, ਟਿੱਲਰ ਥੋੜੀ ਤਿਆਰ ਕਰਕੇ ਦੇਣੀ ਮਿੱਟੀ ਨੇ।
ਤੇ ਮੰਨ ਲਓ ਹਾਂ, ਅੱਛਾ, ਤਾਂ ਫੇਰ ਤਾਂ ਮੈਂ ਕਹਿੰਦਾ ਇਹ ਉਹਦੇ ਨਾਲੋਂ ਬੈਸਟ ਨਹੀਂ।
ਉਹਨੇ ਤਾਂ ਇਹਦਾ ਤੇ ਉਹਦੇ ਵਿੱਚ ਫਿਰ ਝੋਨਾ ਨਹੀਂ ਲੱਗੇਗਾ ਸਾਡਾ, ਸਾਨੂੰ ਝੋਨਾ ਨਹੀਂ ਲਾਉਣਾ।
ਹਾਂ, ਕਿਉਂਕਿ 9ਵੇਂ ਮਹੀਨੇ ਸਾਨੂੰ ਇਹ ਲਾਉਣਾ ਪੈਣਾ।
ਹਾਂ, 8ਵੇਂ ਮਹੀਨੇ ਲਾਉਣਾ ਪੈਣਾ। ਸਹੀ
ਜੇ ਆਪਾਂ ਸਪੋਜ਼ ਕਰੋ ਇਹਨੂੰ 10ਵੇਂ ਮਹੀਨੇ ਲਾਉਂਦੇ ਆ, ਤਾਂ ਫਿਰ ਟਿੱਲਰ ਨਹੀਂ ਬਣ ਗਏ ਇੰਨੇ।
ਸਹੀ ਮਾਇਨਿਆਂ 'ਚ ਇਹਦੀ ਜਿਹੜੀ ਸਹੀ ਟਿਲਰਿੰਗ ਜੇ ਕਰਾਉਣੀ ਆ ਅਸੀਂ ਇਸ ਗੰਨੇ ਦੀ, ਇਹਨੂੰ 8
ਹਾਂਜੀ, ਇਹ ਮੜ ਜਾ ਆਇਓ ਮੜ ਜਾ ਵੀ ਇਹ ਤਕਰੀਬਨ ਜੇ ਅੱਜ ਗਿਣੀਏ ਭਾਜੀ, ਗਿਣੋ ਤਾਂ ਤੁਸੀਂ ਆਪਣੇ ਹਿਸਾਬ ਨਾਲ।
18 20 ਹੈਗੇ, 18 20 ਮੈਂ ਗਿਣੇ ਆ, 18 ਆ।
ਤੇ 18 ਟਿੱਲਰ ਹੋ ਗਏ, ਤੇ 18 ਟਿੱਲਰ ਹੀ ਰੱਖੋਗੇ ਕਿ ਇਹਨੂੰ ਘਟਾਉਂਗੇ ਫਿਰ?
ਨਹੀਂ ਨਹੀਂ, ਅਸੀਂ ਬਸ ਇੰਨੇ ਕੀ ਰੱਖਣੇ, 15 18 15 18 ਵਾਧੂ।
ਤੇ 15 18, ਤੇ ਇੱਕ ਬੂਟੇ 'ਚ 15 18 ਜੇ ਹੋ ਗਏ ਤਾਂ 2 ਕਿਲੋ ਦਾ ਇੱਕ ਹੋਇਆ 15।
ਨਹੀਂ, ਅਸੀਂ ਲਾਉਂਦੇ ਹੀ ਨਹੀਂ 2 ਕਿਲੋ ਦਾ, ਸਾਨੂੰ ਜ਼ਰੂਰਤ ਨਹੀਂ 2 ਕਿਲੋ ਦਾ, ਅਸੀਂ 1 ਕਿਲੋ ਦਾ ਹੀ ਲਾਉਂਦੇ ਆ।
ਚਲੋ ਕਿੰਨੇ ਕਿਲੋ ਦਾ ਤੁਸੀਂ ਲਾਉਂਦੇ ਕਿ? ਤੇ ਫਿਰ ਵੀ ਜੇ 15 ਹੈਗੇ ਤਾਂ 15 ਕਿਲੋ ਦਾ ਹੈਗਾ ਹੀ ਆ ਨਾ ਇੱਕ ਭਾਰੇ ਦਾ।
ਹਾਂ, 1 ਕਿਲੋ ਦਾ ਗੰਨਾ ਹੋ ਹੀ ਜਾਂਦਾ, 15 ਕਿਲੋ ਇਹ ਹੈਗੇ ਆ।
ਤੇ ਫਿਰ ਤਾਂ ਜੇ 5000 ਬੂਟਾ ਲੱਗਾ ਹੈ ਤਾਂ 750 ਕੁਆਂਟਲ ਦਾ ਹੈਗਾ ਇਸ ਹਿਸਾਬ ਨਾਲ।
ਨਾਰਮਲ ਆ, 750 ਕੁਆਂਟਲ ਨਾਰਮਲ ਆ।
ਮੰਨ ਲਓ ਕਿ 1 ਕਿਲੋ ਦਾ ਤਾਂ ਹਮੇਸ਼ਾ ਉੱਪਰ ਹੀ ਹੁੰਦਾ, ਘੱਟ ਵਾਲਾ ਤਾਂ ਮੈਨੂੰ।
ਅਸੀਂ ਯਾਰ ਦੇਖੋ ਅਸੀਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ, ਚਾਹੇ ਜ਼ਿਮੀਂਦਾਰ ਆ, ਚਾਹੇ ਅਸੀਂ ਕਿਸੇ ਨੂੰ ਝੂਠੀਆਂ ਫੜਾਂ ਮਾਰਦੇ ਆ, ਕੋਈ ਬੰਦਾ ਕਹਿੰਦਾ ਝੂਠ ਬੋਲਦੇ ਆ, ਅਸੀਂ ਕਿਸੇ ਨੂੰ ਕਹਿਣਾ ਹੀ ਨਹੀਂ ਵੀ ਅਸੀਂ ਅਗਲਾ ਆ ਕੇ ਦੇਖੇ ਆ ਨਾ।
ਹਾਂ ਹਾਂ, ਨਹੀਂ ਨਹੀਂ, ਘਬਰਾ ਨਹੀਂ, ਆਪਾਂ ਕਾਹਦੇ ਝੂਠ ਬੋਲਣਾ। ਨਹੀਂ, ਮੈਂ ਤਾਂ ਹੁਣ ਜਿੰਨੀ ਵਾਰ ਵੀ ਦੇਖੋ ਫਾਰਮਰ ਤੁਹਾਡੇ ਇੱਥੇ ਖੇਤਾਂ 'ਚ ਵੀ ਆਏ ਆ, ਆਪਾਂ ਇੱਕ ਵੀਡੀਓ ਸੀ, ਅੱਜ ਕੱਲ੍ਹ ਉਹ ਦੇਖ ਰਹੇ ਆ ਲੋਕੀ, ਕਾਫੀ ਦੇਖ ਰਹੇ ਆ, ਜਿਹੜੀ ਜਦੋਂ ਤੁਹਾਡੇ ਕੋਲ ਦੋ ਫਾਰਮਰ ਆਏ ਸੀਗੇ ਜਿਹੜੇ ਕਹਿੰਦੇ ਸੀ ਮੈਂ ਵੀ ਲਾਇਆ ਤੇ ਇਸ ਤਕਨੀਕ ਨਾਲ ਲਾਉਣਾ ਆ, ਉਹ ਵੀਡੀਓ ਕੰਟੀਨਿਊ ਚੱਲਦੀ ਆ। ਉਹਦੇ ਬੇਸ ਤੇ ਅੱਜ ਇਹ ਵੀਡੀਓ ਬਣਾਈ ਆ ਕਿ ਅੱਜ ਉਹ ਫਸਲ ਦਾ ਕੀ ਦ੍ਰਿਸ਼ ਆ।
ਉਹ ਹੁਣ ਉਹ ਬੰਦਾ ਉੱਥੋਂ ਲੱਗਿਆ ਸੀ ਸੀਡ, ਮੈਂ ਤਾਂ ਨਹੀਂ ਤੁਹਾਨੂੰ ਵੀਡੀਓ ਬਣਾਉਣ ਨੂੰ ਕਿਹਾ, ਤੁਹਾਡੇ ਕੋਲ ਆਪ ਹੀ ਆਇਆ ਹਨਾ।
ਹਾਂਜੀ। ਹਾਂ, ਹਾਂਜੀ ਹਾਂਜੀ।
ਉਹ ਕਹਿੰਦਾ ਮੇਰਾ ਤੁਹਾਡੇ ਕੋਲ ਜਿਹੜਾ ਗੰਨਾ ਲੱਗਿਆ ਸੀ ਭਾਜੀ, ਇਹ ਤੁਸੀਂ ਤਾਂ ਕਹਿੰਦੇ ਸੀ 10 ਕਿਲੋ weight ਹੋਊਗਾ, ਵੀ ਸਾਡਾ ਤੇ weight ਨਿਕਲਿਆ 21 ਕਿਲੋ।
ਹੂੰ। ਅੱਛਾ, ਵੇਟ ਉਹਨਾਂ ਨੇ ਜੋੜ ਕੇ ਦੇਖ ਲਿਆ, ਇੱਕ ਭਾਰੇ ਦਾ ਦੇਖਿਆ ਉਹਨਾਂ ਨੇ।
ਉਹਨੇ ਆਪਣਾ ਜੋਖਿਆ ਹੋਊਗਾ। ਉਹ ਇੱਕ ਸਾਡਾ ਬੂਟਾ ਲੱਗਿਆ ਸੀ ਵੱਢ ਕੇ, ਉਹਦੇ ਨੋਰਮਲ ਉਹਦੇ ਮੈਂ ਕਿਹਾ 14-15 ਗੰਨੇ ਸੀਗੇ,
ਅੱਛਾ। ਓਕੇ।
ਮੈਂ ਕਿਹਾ 13-14 ਗੰਨੇ, ਆਪ ਹੀ ਦੱਸ ਰਿਹਾ ਸੀ ਉਹ, ਮੈਂ ਤਾਂ ਉਹਨੂੰ ਪੁੱਛਿਆ ਨਹੀਂ।
ਹੂੰ ਹੂੰ।
ਉਹ ਕਹਿੰਦਾ ਸੀ ਮੇਰਾ ਇਹ 21 ਕਿਲੋ ਭਾਜੀ ਸਾਡਾ ਇਹ ਵਜਨ ਹੋਇਆ, ਤੇ ਮੈਨੂੰ ਕਹਿੰਦਾ ਉਹ ਤਾਂ ਤੁਹਾਡਾ ਗੰਨਾ ਬਹੁਤ ਨਿਕਲਿਆ।
ਅੱਛਾ।
ਮੈਂ ਕਿਹਾ ਯਾਰ
ਤੇ ਡੇਢ ਕੇ ਜੇ ਉਸਨੇ 10-12 ਟੇਲਰ ਹੀ ਸੀ ਮੇਰੇ ਹਿਸਾਬ ਨਾਲ, ਜੇ ਆਪਾਂ ਦੇਖੇ ਸੀ 12-13 ਟੇਲਰ ਹੀ ਸੀਗੇ ਵੱਧ ਤੋਂ ਵੱਧ।
ਹਾਂ ਚਲੋ 12
ਜੇ 12-13 ਵੀ ਲਾ ਲਏ ਤਾਂ ਫਿਰ ਵੀ ਜੇ 21 ਹੋ ਗਿਆ, ਡੇਢ ਤੋਂ ਤਾਂ ਉੱਪਰ ਹੀ ਹੋ ਗਿਆ ਡੇਢ।
1.5 ਤੋਂ ਉੱਪਰ ਹੋ ਗਿਆ ਨਾ
ਤੇ ਫਿਰ ਵੀ ਜੇ ਤੁਸੀਂ ਇੱਕ ਕਿਲੋ ਵੀ ਕਹਿੰਦੇ ਆ ਤਾਂ ਫਿਰ ਤਾਂ ਜੇ ਬੂਟੇ ਪੂਰੇ ਤੁਰ ਪੈਣ ਤਾਂ ਫਿਰ ਤਾਂ ਮੇਰੇ ਹਿਸਾਬ ਨਾਲ ਐਵਰੇਜ ਠੀਕ ਹੀ ਆਊਗੀ ਫਿਰ।
ਯਾਰ। 800 ਦੀ ਐਵਰੇਜ ਤਾਂ ਇਹਦੀ ਆਉਂਦੀ ਹੀ ਆਉਂਦੀ ਆ।
ਅੱਛਾ, ਆਉਂਦੀ ਹੀ ਆਉਂਦੀ ਆ।
ਇਸ ਗੰਨੇ ਦੀ ਜੇ 800 ਦੀ ਐਵਰੇਜ ਸਾਨੂੰ ਨਹੀਂ ਮਿਲੀ, ਫਿਰ ਸਾਨੂੰ ਇਹਦਾ ਫਾਇਦਾ ਨਹੀਂ ਲਾਣੇ ਦਾ ਕੋਈ ਵੀ।
ਹਾਂ, ਇਹ ਗੱਲ ਠੀਕ ਆ ਤੁਹਾਡੀ, ਪਰ ਲਾਉਣਾ 8ਵੇਂ ਮਹੀਨੇ ਚਾਹੀਦਾ ਨਾ ਲਾਸਟ, ਜੇ 8ਵੇਂ ਮਹੀਨੇ ਲਾਸਟ ਜੇ।
ਹਾਂ, ਲਾਉਣਾ 8ਵੇਂ ਮਹੀਨੇ ਜੀ, 8ਵੇਂ ਮਹੀਨੇ ਲਾਸਟ।
ਹਾਂ,
ਉਹਦੇ ਵਿੱਚ ਅਸੀਂ ਇੱਕ ਫਸਲ ਤੁਸੀਂ ਕੋਈ ਵੀ ਲੈ ਸਕਦੇ, ਗੋਭੀ ਲੈ ਲਓ, ਮਟਰ ਲੈ ਲਓ, ਆਲੂ ਲੈ ਲਓ, ਕੋਈ ਸ਼ਲਗਮ ਲੈ ਲਓ, ਮਤਲਬ ਇੱਕ ਫਸਲ ਤੁਸੀਂ ਵਿੱਚ ਇਹਦੇ ਲੈ ਸਕਦੇ ਆ।
ਮਟਰ ਲੈ ਲਓ, ਆਲੂ ਲੈ ਲਓ। ਠੀਕ ਆ। ਹਾਂਜੀ, ਇੱਕ ਫਸਲ ਲੈ ਸਕਦੇ। ਠੀਕ ਆ।
ਜੇ ਅਸੀਂ ਦੂਜੀ ਫਸਲ ਲਾਵਾਂਗੇ ਸਾਡੇ ਗੰਨੇ ਨੂੰ ਡਿਸਟਰਬ ਕਰੂਗੀ ਉਹ।
ਨਹੀਂ, ਹੁਣ ਜੇ ਤੁਸੀਂ ਆਹ ਗੋਭੀ ਤੁਹਾਡੀ ਤਿਆਰ ਆ ਤਕਰੀਬਨ, ਜੇ ਗੋਭੀ ਵੱਢ ਕੇ ਅਜੇ ਕਮਾਦ ਛੋਟਾ ਆ, ਇੱਕ ਹੋਰ ਕੁਛ ਲਿਆ ਨਹੀਂ ਜਾ ਸਕਦਾ ਇਹਦੇ ਵਿੱਚ?
ਉਹ ਮੂਲੀ ਲੱਗ ਸਕਦੀ ਆ।
ਮੂਲੀ ਲੱਗ ਸਕਦੀ ਆ ਤੇ ਉਹ ਨੁਕਸਾਨ ਤਾਂ ਨਹੀਂ ਕਰੂੰਗੀ ਮੇਰੇ ਹਿਸਾਬ ਨਾਲ?
ਨਾ, ਮੂਲੀ ਦਾ ਕੋਈ ਨੁਕਸਾਨ ਨਹੀਂ।
ਤੇ ਮਤਲਬ ਸਬਜ਼ੀ ਦੂਜੀਆਂ ਤਾਂ ਚੀਜ਼ਾਂ ਲਈਆਂ ਜਾ ਸਕਦੀਆਂ ਆ, ਤੇ ਮੂਲੀ ਹੋਵੇ।
ਮੂਲੀ ਹੋ ਸਕਦੀ ਬੜੀ ਵਧੀਆ ਚ।
ਹਾਂ, ਮੂਲੀ ਵਧੀਆ ਹੋ ਸਕਦੀ ਕਿਉਂਕਿ ਸੀਜ਼ਨਲ ਦੇ ਹਿਸਾਬ ਨਾਲ ਮੂਲੀ ਹੋ ਸਕਦੀ ਆ।
ਹਾਂ ਹਾਂ।
ਤੇ ਮਤਲਬ ਕਹਿ ਲਓ ਕਿ ਜੇ ਅੱਖ ਲਾਉਣੀ ਆ ਤੇ ਬੈਟਰ ਹੈਗਾ ਇਹ ਟੈਕਨੀਕ। ਕਿੰਨੇ ਕਿਲੋ ਬੀ ਪਿਆ ਸੀ ਟੋਟਲ ਇਹ ਇੱਕ ਏਕੜ ਦੇ ਵਿੱਚ?
ਇਹ ਲਗਭਗ ਜ਼ਿਆਦਾ ਤੋਂ ਜ਼ਿਆਦਾ 4 ਕੁਆਂਟਲ, ਘੱਟ ਤੋਂ ਘੱਟ 3 ਕੁਆਂਟਲ।
4 ਕੁਆਂਟਲ ਵੀ ਆਪਾਂ ਲਾ ਲਈਏ ਤੇ ਦੂਜਾ ਕਿੰਨਾ ਪੈਂਦਾ ਤਕਰੀਬਨ?
ਹਾਂ, ਦੂਜਾ ਪੈ ਜਾਂਦਾ 28-30 ਕੁਆਂਟਲ, 32 ਕੁਆਂਟਲ।
ਚਲੋ ਹਾਂ, 30 ਕੁਆਂਟਲ ਤੱਕ ਜੇਕਰ ਇੱਦਾਂ ਹੋ ਜਾਵੇ, ਪਰ ਫਿਰ ਵੀ ਇਹ ਜੇ ਇਹਦੀ ਟਿਲਰਿੰਗ ਦੇਖੀ ਜਾਵੇ ਤਾਂ ਉਹਦੇ ਨਾਲੋਂ ਵਧੀਆ ਹੈਗੀ ਆ। ਹੁਣ ਤੁਸੀਂ ਗੋਭੀ ਵੱਢਣ ਤੋਂ ਬਾਅਦ ਕੀ ਕਰੋਗੇ ਇਹਨੂੰ?
ਕੁਛ ਵੀ ਨਾ, ਇਹਦੀ ਬਹਾਈ ਕਰ ਦਾਂਗੇ ਵਿੱਚੋਂ, ਇਹਨੂੰ ਵਾਹ ਦੇਣਾ, ਘਾਹ ਘੂਹ ਸਾਫ਼ ਕਰ ਦੇਣਾ ਸਾਰਾ, ਬਸ ਛੱਡ ਦੇਣਾ ਖੁੱਲ੍ਹਾ ਇਹਨੂੰ।
ਅੱਛਾ, ਠੀਕ ਆ। ਤੇ ਫਿਰ ਉਸ ਤੋਂ ਬਾਅਦ ਤੁਸੀਂ ਢੇਰ ਦੇ ਕੇ ਮਿੱਟੀ ਵੀ ਚਾੜਦੇ ਹੁੰਦੇ ਆ?
ਉਸ ਤੋਂ ਬਾਅਦ ਇਹਨੂੰ ਅਸੀਂ ਖਾਦ ਦੇਵਾਂਗੇ। ਖਾਦ ਦੇ ਕੇ
ਨਹੀਂ, ਹੁਣ ਆਹ ਦੇਖੋ ਤੁਹਾਡੇ ਜਿਹੜੇ ਗੰਨੇ ਆ, ਇੱਦਾਂ ਇੱਧਰ ਨੂੰ ਕੋਈ ਗਿਆ, ਇੱਧਰ ਨੂੰ ਗਿਆ, ਇਹ ਉੱਪਰ ਨੂੰ ਕਿੱਦਾਂ ਜਾਣਗੇ ਹੁਣ?
ਇਹ ਸਾਰੇ ਉੱਪਰ ਨੂੰ ਹੋ ਜਾਣੇ ਆ ਜਦੋਂ ਥੋੜੇ ਵੱਡੇ ਹੋਣੇ, ਜਿਹੜੇ ਇਹਨਾਂ ਨੇ ਉੱਚੇ ਹੋਣੇ ਨਾ, ਇਹ ਘੱਟੋ ਘੱਟ ਇਹਨਾਂ ਨੇ ਉਸ ਲਈ ਅਸੀਂ ਮਿੱਟੀ ਲਾਣੀ ਆ ਇਹਨੂੰ।
ਹਾਂਜੀ ਹਾਂਜੀ। ਅੱਛਾ, ਤੇ ਹੁਣ ਇਹ ਜੇ ਇਹ ਤਾਂ ਨਹੀਂ ਕਿ ਇਹ ਤਿਰਛੇ ਚੱਲੀ ਜਾਣਗੇ?
ਨਹੀਂ ਨਹੀਂ ਨਹੀਂ, ਇਸ ਹਿਸਾਬ ਨਾਲ ਨਹੀਂ, ਇਹ ਸਿੱਧੇ ਹੋ ਜਾਂਦੇ ਹੁੰਦੇ ਗੰਨੇ ਉੱਪਰ ਨੂੰ ਆਪਣੇ ਆਪ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ ਇਹਨੂੰ ਕਰਨੇ ਦੀ।
ਆਪਣੇ ਆਪ ਹੀ ਹਨਾ, ਤੁਹਾਨੂੰ ਮਤਲਬ ਲੋੜ ਨਹੀਂ ਕੋਈ ਚੀਜ਼ ਕਰਨ ਦੀ। ਠੀਕ ਹੈ। ਜੇਕਰ ਆਪਾਂ ਮਟਰ ਵੀ ਲਾ ਸਕਦੇ ਸੀਗੇ, ਆਲੂ ਵੀ ਤੇ ਗੋਭੀ ਵੀ, ਉਸ ਤੋਂ ਬਾਅਦ ਇੱਕ ਹੋਰ ਫਸਲ ਮੰਨ ਲਓ ਕਿ ਜੇਕਰ ਮੂਲੀਆਂ ਲਾਉਣੀਆਂ ਹੁਣ, ਅੱਜ ਕੱਲ੍ਹ ਮੂਲੀਆਂ ਵੀ ਠੀਕ ਆ।
ਹਾਂ, ਲੱਗ ਸਕਦੀ ਆ ਮੂਹਰੇ ਜਿਹੜੀ ਗਰਮੀਆਂ ਵਾਲੀ ਮੂਲੀ ਆ, ਮਤਲਬ ਕਿ ਜੇ ਹੁਣ ਲੱਗ ਜਾਵੇ ਉਹ 2 ਮਹੀਨੇ ਦੇ ਵਿੱਚ ਵਿੱਚ ਤਿਆਰ।
ਹਾਂ, ਗਰਮੀ ਵਾਲੀ ਮੂਲੀ ਲੱਗ ਸਕਦੀ। ਹਾਂਜੀ, ਤਿਆਰ ਹੋ ਜਾਣੀ, ਤਦ ਤੱਕ ਬੂਟਾ ਐਡਾ ਹੀ ਹੋਣਾ ਮੇਰੇ, ਤੇ ਉਸ ਤੋਂ ਬਾਅਦ ਹੀ ਮਿੱਟੀ 'ਚ ਆਉਣੀ ਆ।
ਹਾਂ, ਤਦ ਤੱਕ ਇਹ ਬੂਟਾ ਐਡਾ ਹੋ ਜਾਣਾ, ਮੂਲੀ ਪੱਟ ਲਓ, ਮੁੜ ਕੇ ਮਿੱਟੀ ਚਾੜ ਦਿਓ ਇਹਨੂੰ।
ਤੇ ਇਹ ਵੀ ਭਾਈ ਤੋਂ ਅੱਜ ਸਲਾਹ ਲਈ ਆ ਕਿ ਆਪਾਂ ਜੇਕਰ ਟਾਈਮਲੀ ਇਹ ਲਾਇਆ ਜਾਵੇ ਤਾਂ ਇੱਕ ਫਸਲ ਲੈਣ ਤੋਂ ਬਾਅਦ ਦੂਜੀ ਫਸਲ ਵੀ ਟਾਈਮਲੀ ਬੀਜੀ ਜਾ ਸਕਦੀ ਹੈ। ਜਿੱਦਾਂ ਕਿ ਇਹ ਕਹਿ ਲਓ ਗੋਭੀ ਤਿਆਰ ਹੋ ਗਈ ਹੈ, ਗੋਭੀ ਤੋਂ ਬਾਅਦ ਮੂਲੀ ਲਾ ਦਈਏ ਤਾਂ ਮੂਲੀ ਵੀ ਤਿਆਰ ਹੋ ਜਾਣੀ ਹੈ।
ਹੂੰ
ਬਾਕੀ ਅੱਜ ਘੁੰਮ ਕੇ ਦੇਖਿਆ ਕਿ ਇਹ ਤਕਰੀਬਨ ਸਾਰੇ ਜਿਹੜੇ ਬੂਟੇ ਆ, ਉਹ ਜੇ ਲਾਇਆ ਜਾਵੇ ਤਾਂ 15 ਦੇ ਐਵਰੇਜ 15 ਟਿੱਲਰ ਹੈਗੇ ਆ, 12, 15, 18, ਜੇ ਐਵਰੇਜ ਕੱਢੀ ਜਾਵੇ ਤਾਂ 15 ਟਿੱਲਰ ਹੈਗੇ ਆ। ਤੇ 15 ਜੇ ਟਿੱਲਰ ਆ ਤੇ ਇਹ ਭਾਈ ਸਾਹਿਬ ਕਹਿੰਦੇ ਕਿ ਜੇਕਰ 1 ਕਿੱਲੋ ਦਾ ਵੀ ਇੱਕ ਗੰਨਾ ਹੋ ਜਾਵੇ ਤੇ 5000 ਬੂਟਾ ਲੱਗਾ ਪਿਆ ਹੈ ਇੱਕ ਏਕੜ ਦੇ ਵਿੱਚ, ਤੇ 15 5 75, 750 ਕੁਇੰਟਲ ਤਾਂ ਹੈਗਾ ਹੀ ਆ, ਜੇਕਰ ਸਹੀ ਮਿਹਨਤ ਕਰ ਲਈਏ, ਬੂਟਾ ਧੁਰ ਤੱਕ ਬਚਾ ਲਈਏ।
ਹੂੰ
ਤੇ ਹੁਣ ਅੱਗੇ ਕੀ ਕੀ ਕਰਨਾ, ਉਹ ਵੀ ਦੱਸ ਦਿਓ ਕਿ ਵੀਡ ਸਾਈਡ ਕੋਈ ਸਪਰੇਅ ਵਗੈਰਾ ਕਰਨੀ?
ਅੱਗੇ ਜੀ ਕੁਝ ਨਹੀਂ ਕਰਨਾ ਇਹਨੂੰ। ਹੁਣ ਦੇਖੋ, ਸਰਦੀ ਦੇ ਵਿੱਚ ਗੋਭੀ ਨੂੰ ਨਾਰਮਲੀ ਸਪਰੇਅ ਹੁੰਦੀ ਆ।
ਹਾਂਜੀ ਹਾਂਜੀ,
ਅਸੀਂ ਗੋਭੀ ਨੂੰ ਹਰੇਕ ਤੱਤ ਦਿੰਦੇ ਆ, 19 19 ਵੀ ਦਿੰਦੇ ਆ ਇਹਨੂੰ, ਕੈਲਸ਼ੀਅਮ ਦੀ ਵੀ ਦਿੰਦੇ ਆ ਦਵਾਈ ਇਹਨੂੰ, ਮਤਲਬ 19 19 ਦੇ ਵਿੱਚ ਨਾਈਟ੍ਰੋਜਨ ਵੀ ਆ ਜਾਂਦੀ ਆ।
ਹਾਂ, ਠੀਕ ਆ, ਠੀਕ ਆ,
ਉਸ ਤੋਂ ਬਾਅਦ ਅਸੀਂ ਸਲਫਰ ਦੀ ਵੀ ਸਪਰੇਅ ਇਹਨੂੰ ਕਰਦੇ ਆ। ਜੇ ਉਹ ਜੋ ਅਸੀਂ ਇਹਨੂੰ ਕਰਦੇ ਆ, ਉਹ ਗੰਨੇ ਨੂੰ ਸਾਰਾ ਕੁਝ ਨਾਲ ਨਾਲ ਹੀ ਮਿਲੀ ਜਾਂਦਾ, ਠੀਕ ਆ ਕਿ ਨਹੀਂ?
ਮਿਲ ਹੀ ਜਾਂਦਾ ਪਿਆ, ਠੀਕ ਆ, ਓਕੇ।
ਉਹ ਜੇ ਇਹਨੂੰ ਮਿਲ ਰਿਹਾ ਤਾਂ ਗੰਨੇ ਨੂੰ ਵੀ ਨਾਲ ਮਿਲ ਰਿਹਾ। ਇਸ ਕਰਕੇ ਅਸੀਂ ਗੰਨੇ ਨੂੰ ਕੋਈ ਅਲੱਗ ਤੋਂ ਨਾ ਖੁਰਾਕ ਸਾਨੂੰ ਦੇਣ ਦੀ ਜ਼ਰੂਰਤ ਆ, ਨਾ ਦੇਣੀ ਆ।
ਮਤਲਬ ਸਾਰੀ ਖੁਰਾਕ ਆਲਰੇਡੀ ਜਿਹੜੀ ਤੁਸੀਂ ਗੋਭੀ ਨੂੰ ਦਿੱਤੀ ਉਹ ਗੰਨੇ ਨੂੰ ਮਿਲ ਗਈ ਆ, ਮਿਲ ਗਈ ਆ।
ਹਾਂ, ਉਹ ਇਹਨੂੰ ਗੰਨੇ ਨੂੰ ਪੂਰੀ ਮਿਲਦੀ ਆ।
ਚਲੋ ਵਧੀਆ।
ਹਾਂ,
ਤੇ ਇਸ ਤੋਂ ਬਾਅਦ ਹੁਣ ਤੁਸੀਂ ਕੀ ਸੁਜੈਸਟ ਕਰੋਗੇ ਕਿ ਜੇਕਰ ਜੇ ਕਿਸੇ ਨੇ ਤੁਹਾਤੋਂ ਦੇਖ ਕੇ ਇਹੀ ਚੀਜ਼ ਲਾਈ ਆ, ਹੁਣ ਉਹਨਾਂ ਨੇ ਗੋਭੀ ਦੀ ਜਗ੍ਹਾ ਆਲੂ ਲਾਇਆ, ਉਹਨੇ ਪੱਟ ਲਿਆ, ਤਾਂ ਉਸ ਤੋਂ ਬਾਅਦ ਉਹ ਕੀ ਕਰਨਾ ਚਾਹੀਦਾ ਉਹਨੂੰ?
ਅਸੀਂ ਤਾਂ ਇਹ ਸਾਰਿਆਂ ਨੂੰ ਕਹਿੰਦੇ ਵੀ ਝੋਨਾ ਛੱਡੋ।
ਝੋਨਾ ਤਾਂ ਚਲੋ ਛੱਡ ਦੇਣਗੇ, ਝੋਨਾ ਛੱਡ ਕੇ ਟੈਕਨੀਕ ਵੀ ਅਪਣਾ ਲੈਣਗੇ, ਉਹ ਵੀ ਗੱਲ ਠੀਕ ਆ, ਤੁਹਾਡੀ ਗੱਲ ਠੀਕ ਆ।
ਤਕਨੀਕ ਇਹ ਯਾਰ ਦੇਖੋ, ਜੇ ਸਾਨੂੰ ਇਹਦੇ ਵਿੱਚ ਜੇ ਸਾਡਾ ਅਸੀਂ ਨਾਰਮਲੀ ਜੇ ਅਸੀਂ ਪੂਰੀ ਮਿਹਨਤ ਕਰੀਏ, ਝੋਨਾ ਛੱਡ ਕੇ ਅਸੀਂ ਵਿੱਚ ਕੋਈ ਫਸਲ ਲਾਈਏ, ਅਸੀਂ ਉਹਦੀ ਮਿਹਨਤ ਕਰੀਏ, ਕੋਈ ਵੀ ਗੱਲ ਆ, ਮਤਲਬ ਕਿ ਮੇਰੀ ਜਗ੍ਹਾ ਕੋਈ, ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿਸੇ ਨੂੰ, ਜੇ ਕਿਸੇ ਕੋਲ 20 ਕਿੱਲੇ ਕੋਈ ਵੱਡੀ ਖੇਤੀ ਕਰਦਾ, ਉਹ 20 ਖੇਤੀ ਲਾਵੇ, ਉਹ ਇੱਕ ਖੇਤ ਤੇ ਕਰਕੇ ਦੇਖ ਲਵੇ, ਮਤਲਬ ਕਿ ਇੱਕ ਆਪਣਾ ਪ੍ਰੈਕਟੀਕਲ ਕਰ ਲਵੇ।
ਠੀਕ, ਹਾਂਜੀ, ਹੂੰ ਹਾਂ, ਉਹ ਟਰਾਇਲ ਤਾਂ ਇੱਕ ਵਾਰ ਕਰਨਾ, ਇਹ ਤਾਂ ਗਲਤ ਆਈਡੀਆ।
ਜੇ ਉਹਨੂੰ ਨਾ ਚੰਗਾ ਲੱਗੇ ਛੱਡ ਦੇਵੇ, ਜੇ ਚੰਗਾ ਲੱਗੇ ਤਾਂ ਆਪੇ ਕਰੂਗਾ।
ਹਾਂਜੀ, ਨਹੀਂ, ਜਦੋਂ ਇਹ ਕੰਮ ਟੈਕਨੀਕ ਹੁਣ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇੰਨਾ ਝਾੜ ਆਉਂਦਾ ਆ, ਤੇ ਫਿਰ ਕੈਲਕੂਲੇਸ਼ਨ ਕਰਨਗੇ, ਆਪੇ ਲੋਕੀ ਛੱਡ ਦੇਣਗੇ।
ਹਾਂ।
ਮੇਨ ਹੁਣ ਇਹ ਜਦੋਂ ਲੋਕੀ, ਹੁਣ ਮੈਂ ਵੀ ਤੁਹਾਡੇ ਸਾਹਮਣੇ ਇੰਪਲੀਮੈਂਟ ਕੀਤਾ ਹੀ ਆ ਇਹ ਟੈਕਨੀਕ ਨੂੰ, ਉਹ ਸਾਡੇ ਅਮਰੀਕਾ ਤੋਂ ਭਾਈ ਸਾਹਿਬ ਆਏ ਸੀ, ਉਹਨੇ ਵੀ ਕੀਤਾ ਆ।
ਹੂੰ ਹੂੰ
ਜਦੋਂ ਤਿੰਨ ਕਰਦੇ ਆ, ਫਿਰ ਤਿੰਨਾਂ ਨੂੰ ਦਸਾਂ ਨਾਲ ਮਲਟੀਪਲਾਈ ਹੁੰਦੀ 30, ਇਹ ਵੱਧਦਾ ਹੀ ਆ ਹਮੇਸ਼ਾ। ਗੱਲ ਹੁੰਦੀ ਆ ਇੰਪਲੀਮੈਂਟ ਕਰਨ ਦੀ।
ਦੇਖੋ, ਅਸੀਂ ਜਿਹੜਾ ਅਸੀਂ ਉੱਥੇ ਉਹਨੀ ਅਮਰੀਕਾ ਤੋਂ ਆਇਆ ਸੀ, ਉਹ ਕਹਿੰਦਾ ਭਾਜੀ ਸਾਡਾ ਹੱਦ ਵੱਧ ਤੋਂ ਵੱਧ 400 ਕੁਆਂਟਲ ਗੰਨਾ ਨਿਕਲਦਾ, ਅਸੀਂ ਹੱਡੀਆਂ ਤੱਕ ਜ਼ੋਰ ਲਾ ਲਈਦਾ।
ਉਹ ਦੱਸ ਰਹੇ ਸੀਗੇ ਸਾਨੂੰ।
ਉਹੀ ਦੱਸਦਾ, ਮੈਂ ਤਾਂ ਨਹੀਂ ਕੋਈ ਗੱਲ ਦੱਸੀ, ਤੇਰੇ ਨਾਲ ਉਹਨੇ ਗੱਲ ਕੀਤੀ ਹੋ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ,
ਅਸੀਂ ਕਹਿੰਦੇ ਵੀ ਤੂੰ ਵਾਧੂ ਘਾਟੂ ਨਾ ਲਾ, ਵੀ ਤੂੰ ਥੋੜਾ ਲਾ ਕੇ ਦੇਖ ਲੈ, ਇੱਕ ਖੇਤ ਲਾ ਲਾ।
ਹਾਂ
ਜੇ ਮਤਲਬ ਕਿ ਉਹ ਵੀ ਉਹ ਲੇਟ ਹੋ ਚੁੱਕਿਆ ਆ, ਅਸੀਂ ਉਹਨੂੰ ਇਹ ਨਹੀਂ ਕਹਿੰਦੇ ਵੀ ਉਹ।
ਠੀਕ ਆ। ਨਹੀਂ, ਪਰ ਲਾਏ ਆ, ਉਹਨੇ ਮੈਨੂੰ ਦੱਸਿਆ ਵੀ ਬੂਟੇ ਲਾਏ ਆ।
ਹਾਂ, ਆਹੋ, ਨਹੀਂ ਲਾ ਦਿੱਤੇ। ਹੁਣ ਕਿੰਨੇ ਕਿੰਨੇ ਬੂਟੇ ਹੋ ਗਏ, ਮੈਨੂੰ ਉਹਨੇ ਕਿਹਾ ਸੀ ਦੇਖਣਾ ਹੀ, ਮੇਰੇ ਕੋਲ ਟਾਈਮ ਹੀ ਨਹੀਂ ਲੱਗਾ।
ਉਹ ਆਪ ਤਾਂ ਭਾਈ ਉਹਨੀ ਅਮਰੀਕਾ, ਮੈਨੂੰ ਇੱਕ ਦਿਨ ਫੋਨ ਆਇਆ ਸੀ, ਕਹਿੰਦੇ ਮੈਂ ਅਮਰੀਕਾ ਆ, ਤੇ ਉਹ ਵੈਸੇ ਉਹਨਾਂ ਨੇ ਜਿੱਦਾਂ ਜਿੱਦਾਂ ਆਪਾਂ ਕਿਹਾ ਕਿ ਵੱਟਾਂ ਦੇ ਉੱਤੇ ਕਣਕ ਬੀਜੋ, ਉਹ ਵੀ ਬੀਜੀ ਆ, ਤੇ ਕਿਤੇ ਚੱਕਰ ਮਾਰ ਕੇ ਆਇਓ।
ਹੂੰ
ਤਾਂ ਠੀਕ ਆ। ਹੁਣ ਇਸ ਤੋਂ ਬਾਅਦ ਦੱਸੋ, ਹੁਣ ਇਹ ਗੋਭੀ ਪੱਟ ਲਈ ਕਿਸੇ ਨੇ, ਆਲੂ ਪੱਟ ਲਏ ਆ, ਤੇ ਉਹ ਖੇਤ ਖਾਲੀ ਛੱਡਦਾ ਵੀ ਵਾਹ ਕੇ ਛੱਡੇ?
ਕਿੱਦਾਂ ਮਤਲਬ?
ਹੁਣ ਤੁਸੀਂ ਗੋਭੀ ਵੱਟ ਲਈ, ਹੁਣ ਗੋਭੀ ਪੱਟਣ ਦੇ ਸਾਰ ਨਾਲ ਲੱਗਦਾ ਤਾਂ ਤੁਸੀਂ ਵਾਹੁਣਾ ਨਹੀਂ ਹੈਗਾ ਇਹਨੂੰ।
ਹਾਂ। ਹਾਂ, ਤੇ ਫਾਲੀ ਫੇਰ ਦੇਣੀ, ਘਾਹ ਸੁਕਾ ਦੇਣਾ ਸੀ।
ਤੇ ਹੁਣ ਜਿੱਦਾਂ ਆਪਾਂ ਆਲੂ ਬੀਜੇ, ਉਹ ਆਲੂ ਬੇਲਾਂ ਸੁੱਕਣਗੀਆਂ ਤਾਂ ਉਹ ਕਰਾਂਗੇ, ਬੇਲਾਂ ਗਿੱਲੀਆਂ ਪਾ ਦਈਏ ਜਿਹੜੀਆਂ ਆਲੂਆਂ ਦੀਆਂ?
ਕਾਹਦੀਆਂ? ਨਹੀਂ, ਰਹਿਣ ਦੋ, ਸਪਰੇਅ ਮਾਰ ਦੋ ਇਹਨੂੰ।
ਨਹੀਂ, ਮੈਂ ਕਹਿੰਦਾ ਕਿ ਉਹਦਾ ਢੇਰ ਹੀ ਫਰਟੀਲਾਈਜ਼ਰ ਹੀ ਤਿਆਰ ਹੋ ਜਾਵੇ, ਥੋੜ੍ਹੇ ਚਿਰ ਬਾਅਦ ਪਾ ਦਈਏ।
ਨਹੀਂ, ਫਰਟੀਲਾਈਜ਼ਰ ਤਿਆਰ ਹੋਵੇ, ਕੋਈ ਚੱਕਰ ਨਹੀਂ, ਉਹ 'ਚ ਰੋਟਾਵੇਟਰ ਫੇਰ ਦਿਓ।
ਫੇਰਦੇ ਹੀ ਆ ਰੋਟਾਵੇਟਰ 10-15 ਦਿਨ ਠਹਿਰ ਕੇ ਫੇਰਦਾ ਹੀ ਆ।
ਹਾਂ, ਰੋਟਾ ਨਾ, ਤੁਸੀਂ ਆਪਣਾ ਰੋਟਾਵੇਟਰ ਜਿਹੜਾ ਤੁਸੀਂ ਲਿਆਂਦਾ ਤੁਹਾਡਾ ਉਹ ਛੋਟਾ ਆ, ਉਹ ਫਿਰਨਾ ਨਹੀਂ।
ਛੋਟਾ ਛੋਟਾ। ਹਾਂ ਹਾਂ।
ਤੁਹਾਨੂੰ ਟਰੈਂਚ ਵਾਲਾ ਰੋਟਾਵੇਟਰ ਵੀ ਇੱਕ ਰੱਖੋ, ਮੰਗਾਓ ਮੋਰੇ।
ਨਹੀਂ, ਉਹ ਕਿਉਂ ਨਹੀਂ ਫਿਰਨਾ, ਉਹਦਾ ਕੀ ਕਾਰਨ ਸਸਤੇ ਨੇ?
ਉਹਦੇ ਤਿੰਨ ਹੁੰਦੇ ਲਾਈਨਾਂ।
ਹਾਂਜੀ।
ਜਿੱਦਾਂ ਹੁਣ ਉਹ ਮੰਨ ਲਾ ਇੱਥੇ ਚੱਲਿਆ, ਇੱਕ ਲਾਈਨ ਇੱਥੇ ਚੱਲੀ ਇਹਦੇ ਉੱਤੇ, ਇੱਕ ਲਾਈਨ ਉਹਦੀ ਇੱਥੇ ਚੱਲਣੀ ਆ, ਇੱਕ ਲਾਈਨ ਉਹਦੀ ਟਾਇਰ ਦੇ ਵਿੱਚ ਚੱਲਣੀ, ਤਿੰਨ ਲਾਈਨਾਂ ਚੱਲ ਗਈਆਂ।
ਹਾਂਜੀ। ਓਕੇ। ਅੱਛਾ।
ਹੁਣ ਸੈਂਟਰ ਵਾਲੀ ਲਾਈਨ ਜਾਂ ਤਾਂ ਖੋਲੂਗੇ ਤੁਸੀਂ ਤੇ
ਹਾਂ ਹਾਂ। ਨਹੀਂ, ਆਪਾਂ ਤਾਂ ਇਹਦੇ ਉੱਤੇ ਹੀ ਚਲਾਉਣਾ, 5 ਫੁੱਟ ਦੇ ਉੱਤੇ ਹੀ।
ਨਹੀਂ ਨਹੀਂ ਨਹੀਂ, ਤੁਸੀਂ ਕਿਹੜਾ ਟਰੈਕਟਰ ਵਾਲਾ?
ਹਾਂ। ਛੋਟਾ ਰੋਟਾਵੇਟਰ ਉਹਦੀ ਗੱਲ ਹੀ ਕਰਦਾ, ਟਰੈਕਟਰ ਛੋਟਾ ਟਰੈਕਟਰ ਨਾਲ ਪਾਉਣਾ ਹੁਣ ਆਪਾਂ।
ਹਾਂ, ਉਹ ਚੱਲ ਜਾਣਾ, ਉਹ ਚੱਲ, ਹਾਂ ਹਾਂ ਹਾਂ, ਉਹ ਚਲਾ ਦਿਓ,
ਤੇ ਮੈਂ ਉਹੀ ਗੱਲ ਕਹਿਣਾ ਪਿਆ ਵੀ ਆਪਾਂ ਛੋਟੇ ਟਰੈਕਟਰ ਨਾਲ ਹੀ ਪਾਉਣਾ, 5 ਫੁੱਟ ਤਾਂ ਹੀ ਰੱਖਿਆ ਸੀਗਾ।
ਉਹ ਵਧੀਆ। ਹਾਂ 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 ਹਾਂ, ਉਹ ਫੇਰ ਦਿਓ ਰੋਟਾਵੇਟਰ।
ਤੇ ਉਹੀ ਗੱਲ ਕਰਦੇ ਪਏ ਆ, ਜਿਹੜਾ ਆਪਾਂ ਨਵਾਂ ਟਰੈਕਟਰ ਤੇ ਰੋਟਾਵੇਟਰ ਲਿਆ ਨਾ 3 ਫੁੱਟ ਤੇ ਕੁਛ 3 ਇੰਚ ਵਾਲਾ, ਉਹ ਇਹਦੇ ਵਿੱਚ ਉਹੀ ਫੇਰਨਾ ਉਸ ਤੋਂ ਬਾਅਦ।
ਹੂੰ ਹੂੰ, ਉਹ ਫੇਰ ਦਿਓ।
ਤੇ ਫਿਰ ਆਪਾਂ ਉਸ ਤੋਂ ਬਾਅਦ ਉਹਨੂੰ ਖੁੱਲ੍ਹਾ ਛੱਡ ਦਾਂਗੇ ਥੋੜ੍ਹਾ ਟਾਈਮ, ਤੇ ਫਿਰ ਉਸ ਤੋਂ ਬਾਅਦ ਢੇਰ ਢੂਰ ਦੇ ਕੇ ਮਿੱਟੀ ਚੜਾ ਦਾਂਗੇ।
ਹਾਂ, ਅਜੇ ਨਹੀਂ ਚੜਾਉਣੀ ਮਿੱਟੀ, ਮਿੱਟੀ ਚੜਾਉਣੀ ਜਾ ਕੇ ਮਾਰਚ ਵਿੱਚ ਇਹਨੂੰ।
ਮਾਰਚ 'ਚ ਜਾ ਕੇ ਚੜਾਉਣੀ ਆ, ਅਜੇ ਇੱਦਾਂ ਹੀ ਖੁੱਲ੍ਹਾ ਹੀ ਚੱਲੀ ਜਾਂਦਾ।
ਹਾਂ, ਅਜੇ ਖੁੱਲ੍ਹਾ ਹੀ ਚੱਲੀ ਜਾਓ। ਮਤਲਬ ਕਿ ਜ਼ਿਆਦਾ ਪਾਣੀ ਲਾਉਣਾ ਆ ਮੂਹਰੇ, ਜਿਹੜੇ ਉਹ ਵੀ ਜਿਹੜੇ ਸਾਡੀ ਇਹਨੂੰ ਜਿੱਦਾਂ ਕਹਿੰਦੇ ਲੱਡੂ ਅਸੀਂ ਵੱਟੀਏ ਜ਼ਮੀਨ ਦਾ, ਜੇ ਲੱਡੂ ਨਾ ਵੱਟ ਹੋਵੇ ਤਾਂ ਸਮਝ ਲਓ ਪਾਣੀ ਲਾ ਦਿਓ।
ਤੇ ਕੋਈ ਏਡੀ। ਹਾਂਜੀ ਹਾਂਜੀ। ਫੇਰ ਪਾਣੀ ਲਾਉਣਾ, ਠੀਕ ਹੈ।
ਹਾਂ, ਮੈਂ ਆਵਾ ਗਾਉਂਡ ਨਹੀਂ ਪਾਣੀ ਛੱਡਣਾ।
ਇਹ ਇੱਕ ਇਹ ਟਿੱਲਰ ਦਾ ਇਹ ਵੀ ਹਿਸਾਬ ਆ ਕਿ ਇਹਨੂੰ ਜ਼ਿਆਦਾ ਗਰਮੀ ਦਿੱਤੀ ਆ ਤੁਸੀਂ, ਪਾਣੀ ਘੱਟ ਲਾਇਆ ਤਾਂ ਟਿੱਲਰ ਵਧੇ ਆ। ਮੈਂ ਇੱਕ ਚੀਜ਼ ਦੇਖੀ ਆ, ਜਿੱਥੇ ਸਾਡੇ ਨਾ ਪਾਸਾ ਉੱਚਾ ਸੀਗਾ, ਜਿਹਨੂੰ ਪਾਣੀ ਘੱਟ ਲੱਗਾ, ਉਹ ਜ਼ਿਆਦਾ ਟਿੱਲਰ ਬਣੇ ਆ, ਜਿੱਥੇ ਪਾਣੀ ਲਾ।
ਨਹੀਂ ਨਹੀਂ, ਹਾਂ, ਪਰ ਬਸ ਉਹੀ ਤਾਂ ਦੱਸਿਆ, ਇਹ ਪਾਣੀ ਨਹੀਂ ਪੀਂਦਾ ਯਾਰ, ਇਹਨੂੰ ਪਾਣੀ ਦੀ ਜ਼ਰੂਰਤ ਨਹੀਂ ਆ।
ਹਾਂ, ਪਾਣੀ ਉੱਥੇ।
ਇਹਨੂੰ ਪਾਣੀ ਓਨਾ ਦੇਣਾ ਜਿੰਨਾ ਇਹਨੂੰ ਜ਼ਰੂਰਤ ਹੈ।
ਹਾਂ
ਇਹ ਨਹੀਂ ਆਵਾ ਗਾਉਂਡੀ ਮੰਨ ਕਿ ਅਸੀਂ ਮੋਟਰ ਚਲਾ ਰੱਖੀਏ, ਪਾਣੀ ਫ੍ਰੀ ਆ, ਸਾਨੂੰ ਸਾਡਾ ਬਿੱਲ ਨਹੀਂ ਲੱਗਦਾ, ਅਸੀਂ ਮੋਟਰ ਹੀ ਚਲਾ ਰੱਖੀ, ਉਹ ਨਹੀਂ।
ਹਾਂਜੀ। ਨਹੀਂ, ਉਹੀ ਗੱਲ ਆ ਵੀ ਪਾਣੀ ਤੋਂ ਬਗੈਰ ਜ਼ਿਆਦਾ ਟਿੱਲਰ ਬਣਦੇ ਆ।
ਪਕਾਣੀ, ਹਾਂ, ਮੰਨ ਲਓ ਕਿ ਪਕਾਣੀ ਤੋਂ ਬਗੈਰ ਜ਼ਿਆਦਾ ਬਣਦੇ ਆ।
ਚਲੋ ਵਧੀਆ। ਚਲੋ ਅੱਜ ਜਿਹੜੀ ਤੁਹਾਨੂੰ ਇਹ ਵੀਡੀਓ ਦਿਖਾਲਤੀ ਆ, ਭਾਜੀ ਦਾ ਉਹੀ ਖੇਤ ਆ ਜਿੱਥੇ ਆਪਾਂ ਖੜੇ ਹੋ ਗਏ ਜਦੋਂ ਇਹਨਾਂ ਨੇ ਗੁੱਲੀਆਂ ਲਾਈਆਂ ਸੀਗੀਆਂ ਤੇ ਉਹਦੀ ਜਰਮੀਨੇਸ਼ਨ ਦੇਖ ਰਹੇ ਸੀਗੇ। ਅੱਜ ਉਸ ਤੋਂ ਬਾਅਦ ਇਹਨਾਂ ਨੇ ਗੋਭੀ ਲਗਾਈ ਸੀ, ਗੋਭੀ ਵਾਲੀ ਵੀਡੀਓ ਵੀ ਛੋਟੀ ਜਿਹੀ ਆਪਾਂ ਪਾਈ ਸੀਗੀ। ਅੱਜ ਇਹ ਗੋਭੀ ਦੀ ਤੜਾਈ ਦਾ ਟਾਈਮ ਆ ਗਿਆ ਤੇ ਤੁਹਾਨੂੰ
ਨਹੀਂ, ਚੱਲਦੇ ਆ, ਅਸੀਂ ਕਰਦੇ ਆ, ਵਿੱਚੋਂ ਵੱਢਦੇ ਆ।
ਤੜਾਈ ਤੋਂ ਲੱਗੇ ਵੱਢਣ ਅੱਜ?
ਆਹੋ, ਵੱਢਦੇ ਆ, ਪਹਿਲਾਂ ਤੇ ਵੱਢਦੇ ਆ।
ਅੱਛਾ, ਚੱਲ ਰਹੀ ਆ ਤੜਾਈ।
ਹਾਂ।
ਤੇ ਭਾਈ ਦੱਸ ਰਿਹਾ ਕਿ ਮਤਲਬ ਕਿ ਆ ਜਿੱਦਾਂ ਜਿੱਦਾਂ ਗੈਪ ਆ, ਮੈਂ ਵੀ ਦੇਖਿਆ ਪਹਿਲਾਂ ਤਾਂ ਗੈਪ ਨਹੀਂ ਸੀਗਾ, ਇਹ ਵਿੱਚੋਂ ਵਿੱਚੋਂ ਫੁੱਲ ਲੈ ਕੇ ਜਾ ਰਹੇ ਆ ਮੰਡੀ ਨੂੰ ਡੇਲੀ। ਤੇ ਹੌਲੀ ਹੌਲੀ ਮੈਨੂੰ ਲੱਗਦਾ ਇਹਨਾਂ ਨੇ ਇੱਕੋ ਦਮ ਤਾਂ ਨਹੀਂ ਵੱਢੇ, 5-7 ਦਿਨ ਦੇ ਅੰਦਰ ਅੰਦਰ ਇਹ ਜਿਹੜੇ ਆ ਕਲੀਅਰ ਕਰਨੇ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਆਪਾਂ ਜਿਹੜੀ ਆ ਇਹਨੂੰ ਜਿੱਦਾਂ ਰੋਟਾਵੇਟਰ ਨਾਲ ਜਾਂ ਛੋਟੇ ਇਹਨਾਂ ਦੇ ਕੋਲ ਜਿਹੜੇ ਵੀ ਇੰਪਲੀਮੈਂਟ ਆ ਉਹਨੂੰ ਵਹਾਈ ਕਰਕੇ ਇਹਦਾ ਖੁੱਲ੍ਹਾ ਛੱਡ ਦੇਣਾ। ਤਕਰੀਬਨ ਮਾਰਚ ਮਹੀਨੇ ਤੇ ਜਾ ਕੇ ਇਹਨਾਂ ਨੇ ਮਿੱਟੀ ਚੜਾਉਣੀ ਆ, ਕਿਉਂਕਿ ਉਸ ਵੇਲੇ ਜਿਹੜਾ ਪੌਦਾ ਵੀ ਮੇਰੇ ਹਿਸਾਬ ਨਾਲ ਇਹ ਸਾਈਜ਼ ਦਾ ਹੋ ਜਾਣਾ 2 ਫੁੱਟ ਦਾ, ਤਕਰੀਬਨ 1.5 ਤੋਂ 2 ਫੁੱਟ ਦਾ ਹੋ ਜਾਣਾ ਉਸ ਟਾਈਮ ਦੇ, ਫਿਰ ਇਹਨਾਂ ਨੇ ਮਿੱਟੀ ਚਾੜਨੀ ਆ ਜਾ ਕੇ।
ਹੂੰ ਹੂੰ।
ਤੇ ਉਸ ਤੋਂ ਬਾਅਦ ਜਿਹੜਾ ਵੀ ਅੱਗੇ ਕਰਨਗੇ, ਮਿੱਟੀ ਚਾੜਨਗੇ, ਗੋਡੀ ਕਰਨਗੇ, ਆਪਾਂ ਉਹ ਵੀ ਵੀਡੀਓ ਨਾਲ ਨਾਲ ਬਣਾਈ ਜਾਵਾਂਗੇ ਤੇ ਸਾਡੇ ਨਾਲ ਬਣੇ ਰਹੋ। ਤੇ ਕੋਈ ਤੁਹਾਡੀ ਕੋਈ ਕੁਐਰੀਜ਼ ਹੈਗੀ ਆ ਤਾਂ ਕਮੈਂਟ 'ਚ ਕਰ ਲਿਓ, ਆਪਾਂ ਫੇਰ ਭਾਈ ਕੋਲ ਆਵਾਂਗੇ ਤੇ ਉਹ ਕੁਐਰੀ ਦਾ ਜਵਾਬ ਲੈ ਲਾਂਗੇ। ਧੰਨਵਾਦ।